डर की वजह से जॉब छोड़ दिया, क्योंकि बीच में अभी धमकी दिलवाई थी मुझे कॉल पे।
जॉब छोड़ दियो तो भी तो मेंटेनेंस तो देनी पड़ेगा। You are a wife, you are husband.
20,000 ये मुझे पे करते हैं, लेकिन 20,000 कुछ भी नहीं होता है मेरे लिए। तो अभी फैमिली कोर्ट से जो ऑर्डर मुझे मिला है 1 करोड़।
ਬਹੁਤ ਕੁੜੀਆਂ ਜਿੰਨੀਆਂ ਵੀ ਆ ਸੋਸ਼ਲ ਮੀਡੀਆ ਤੇ ਗੰਦ ਪਾਉਂਦੀਆਂ ਨੇ, ਕੋਈ ਕਿਸੇ ਦੀ ਧੀ ਬਣੀ ਫਿਰਦੀ ਹੈ, ਕੋਈ ਕਿਸੇ ਦੀ ਫਲਾਨੀ ਬਣੀ ਫਿਰਦੀ ਹੈ। ਇਹਨਾਂ ਸਾਰੀਆਂ ਦੇ ਕੰਮ ਇਹੀ ਸੀ। ਤੇ ਜੇ ਇਹਨਾਂ ਨੂੰ ਕੋਈ ਕਵੇ ਵੀ ਭਾਈ ਤੁਸੀਂ ਗੰਦੀਆਂ ਵੀਡੀਓ ਕਿਉਂ ਪਾਉਂਦੇ ਹੋ, ਤਾਂ ਇਮੋਸ਼ਨਲ ਸਟੋਰੀ ਧਰ ਦਿੰਦੀਆਂ ਕਿ ਸਾਡੇ ਘਰੇ ਕਿਹੜਾ ਤੁਸੀਂ ਆਟਾ ਸੁੱਟਣ ਜਾਂਦੇ ਹੋ।
ਹਾਂਜੀ, ਮੰਨ ਲਿਆ ਪੁਰਾਣੇ ਸਮੇਂ ਦੇ ਵਿੱਚ ਔਰਤਾਂ ਨਾਲ ਬਹੁਤ ਅੱਤਿਆਚਾਰ ਹੋਏ ਹੈ, ਬਟ ਇਹ ਕੀ ਹੈ? ਪੁਰਾਣੇ ਸਮੇਂ ਦੇ ਅੱਤਿਆਚਾਰਾਂ ਦਾ ਬਦਲਾ ਅੱਜ ਦੇ ਮੁੰਡਿਆਂ ਤੋਂ ਕਿਉਂ ਲਿਆ ਜਾਂਦਾ ਹੈ? ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਐਲਮਨੀ ਮੰਗ ਰਹੀਆਂ ਕਿ ਜਾਂ ਐਕਸਟੋਰਸ਼ਨ ਮਨੀ ਮੰਗ ਰਹੀਆਂ। ਅਤੇ ਮੋਰਓਵਰ ਇਹਨਾਂ ਨੂੰ ਜਿੰਨੇ ਵੀ ਰਾਈਟਸ ਹੈਗੇ ਆਪਣੇ ਵਿਆਹ ਤੋਂ ਬਾਅਦ ਹੀ ਪਤਾ ਕਿਉਂ ਚੱਲਦੇ ਹੈ? ਉਸ ਤੋਂ ਪਹਿਲਾਂ ਇਹਨਾਂ ਨੂੰ ਆਪਣੇ ਰਾਈਟਸ ਕੋਈ ਵੀ ਨਹੀਂ ਪਤਾ ਚੱਲਦੇ ਹੈਗੇ। ਇੱਕ ਪਾਸੇ ਤਾਂ ਪਹਿਲਾਂ ਕੁੜੀਆਂ ਕਹਿੰਦੀਆਂ ਹੁੰਦੀਆਂ ਸੀ ਵੀ ਸਾਨੂੰ ਪੜ੍ਹਾ ਲਿਖਾ ਦਿਓ, ਅਸੀਂ ਆਪੇ ਨੌਕਰੀ ਕਰਕੇ ਕਮਾ ਲਿਆਂਗੇ, ਬਟ ਅੱਜ ਦੀ ਕੁੜੀਆਂ ਨੂੰ ਚਾਹੀਦੇ ਆ ਈਜ਼ੀ ਮਨੀ, ਠੀਕ ਹੈ, ਐਲਮਨੀ ਦੇ ਨਾਂ 'ਤੇ ਐਕਸਟੋਰਸ਼ਨ ਮੰਗ ਰਹੀਆਂ, ਠੀਕ ਹੈ ਜੀ। ਆਹ ਇੱਕ ਲੜਕੀ ਹੈਗੀ ਹੈ, 10 ਦਿਨ ਹੋਏ ਵਿਆਹ ਨੂੰ ਅਤੇ ਇਹਨਾਂ ਨੂੰ 25 ਲੱਖ ਰੁਪਇਆ ਚਾਹੀਦਾ ਹੈਗਾ।
मैं उनका भला ही चाह रही थी कि ठीक है, हर महीने का जो भी है जैसा है, तो अब उन्होंने बोला कि एक अमाउंट रख दीजिए करके, तो जिस तरीके से मुझे मतलब सही लगा, मैंने रखा था सर कि कम से कम चलिए 25 लैक्स ऐसे दे दीजिएगा।
ਅਤੇ ਇੱਕ ਕੀ ਕਹਿ ਰਹੀ ਹੈ, ਦੇਖੋ ਵੀ 6 ਲੱਖ ਰੁਪਇਆ ਮਹੀਨੇ ਦਾ ਖਰਚਾ ਚਾਹੀਦਾ। ਅਰੇ
6,16,300 per month. Does anybody spend this much?
ਅਰੇ ਭੈਣ, 6 ਲੱਖ ਰੁਪਇਆ ਮਹੀਨਾ, ਤੂੰ ਅੰਬਾਨੀਆਂ ਦੇ ਘਰੇ ਵਿਆਹੀ ਹੈ। ਚਲੋ ਜੇ ਅੰਬਾਨੀਆਂ ਦੇ ਘਰੇ ਵੀ ਵਿਆਹੀ ਹੋਵੇ ਤਾਂ 6 ਲੱਖ ਰੁਪਈਆ ਮਹੀਨਾ, ਕੀ ਇਹ ਸੋਨੇ ਦੇ ਪਾਣੀ ਨਾਲ ਨਹਾਉਂਦੀ ਹੈ ਕਿ ਸੋਨੇ ਦਾ ਤਕੀਆ ਲੈਂਦੀ ਹੈ ਕਿ ਹੀਰੇ ਡਾਇਮੰਡ ਵਿਛਾ ਕੇ ਸੌਂਦੀ ਹੈ? ਕਿਹੜੇ ਪਾਣੀ ਨਾਲ ਨਹਾਉਂਦੀ ਹੈ? ਇਹ ਪਾਣੀ ਕਿੱਧਰੋਂ ਬਾਹਰੋਂ ਚਾਂਦੀ ਦਾ ਮੰਗਾਉਂਦੀ ਹੈ ਨਹਾਉਣ ਲਈ? 6 ਲੱਖ ਰੁਪਇਆ ਮਹੀਨਾ ਹੱਦ ਹੈ। ਇੱਕ ਪਾਸੇ ਕੋਈ ਕੁੜੀ ਕਹੀ ਜਾਂਦੀ ਹੈਗੀ ਹੈ ਵੀ ਮੈਨੂੰ ਤਾਂ ਇਨਸਾਫ ਚਾਹੀਦਾ ਹੈਗਾ, ਮੈਨੂੰ ਤਾਂ ਉਹਨਾਂ ਨੂੰ ਜੇਲ੍ਹ 'ਚ ਪਹੁੰਚਾਉਣਾ ਹੈਗਾ, ਮੈਨੂੰ ਪੈਸੇ ਨਾਲ ਕੋਈ ਲੈਣ ਦੇਣ ਨਹੀਂ ਹੈ।
ਉਹਦਾ ਬਸ ਜਸਟਿਸ ਇਹ ਹੈ ਕਿ ਉਹ ਬੰਦੇ ਅਰੈਸਟ ਹੋਣ। ਮੈਨੂੰ ਕੋਈ ਪੈਸੇ ਨਹੀਂ ਚਾਹੀਦੇ, ਮੇਰਾ ਜਿੰਨਾ ਲੱਗਿਆ ਉਹ ਪੈਸੇ ਮੈਨੂੰ ਦੇ ਕੇ, ਅਗਰ ਜੇ ਮੂੰਹ ਬੰਦ ਕਰਾਉਂਦੇ ਆ ਕਿ ਹਾਂ ਅਸੀਂ ਤੁਹਾਡਾ ਇੰਨੇ ਦਾ ਲੱਖ ਦੇ ਕੇ ਤੁਹਾਨੂੰ ਹਨਾ ਸਾਡੇ ਨਾਲ ਸਮਝੌਤਾ ਕਰ ਲਓ, ਨਹੀਂ, ਨਹੀਂ, ਨਹੀਂ।
ਬਟ ਦੂਸਰੇ ਪਾਸੇ ਜਿਸ ਤਰ੍ਹਾਂ ਹੀ ਸਹੁਰਿਆਂ ਵੱਲੋਂ ਪੈਸੇ ਦਾ ਆਫਰ ਆਉਂਦਾ ਹੈਗਾ ਹੈ ਤੇ ਈਜ਼ੀ ਈਜ਼ੀ ਮੰਨ ਲਿਆ ਜਾਂਦਾ ਹੈਗਾ। 40 ਲੱਖ ਦੇ ਵਿੱਚ ਆਪਾਂ ਆਪਣੀ ਇੱਜ਼ਤ ਦਾ ਸੌਦਾ ਵੀ ਕਰ ਦਿੰਦੇ ਹੈਗੇ ਆ।
ਠੀਕ ਆ ਵੀ ਹਜੇ ਰੁਕ ਜਾ ਵੀ ਹਨਾ ਸਾਡਾ ਇੱਧਰੋਂ ਨਿਬੜ ਜਾਣ ਦੇ। ਕਹਿੰਦੇ ਤੁਸੀਂ ਲਾਲਚ ਕਰਦੇ ਹੋ। ਹੁਣ ਸਾਡਾ ਜਿਹੜਾ ਲੱਗਾ ਪੈਸਾ, ਇਹਦੇ ਚ ਲਾਲਚ ਕਰਨ ਵਾਲੀ ਕਿਹੜੀ ਗੱਲ
ਤੇ ਬਦਨਾਮ ਅਸੀਂ ਕਰਦੇ ਹਾਂ ਦੂਸਰਿਆਂ ਨੂੰ। ਤੇ ਅੱਜ ਦੀ ਡੇਟ ਦੀ ਗੱਲ ਕਰਾਂ ਤਾਂ ਕੁੜੀਆਂ ਕਿਸੇ ਵੀ ਗੱਲੋਂ ਮੁੰਡਿਆਂ ਦੇ ਨਾਲੋਂ ਘੱਟ ਨਹੀਂ ਹੈ, ਵਧੀਆ ਕਮਾ ਸਕਦੀਆਂ। ਜੇ ਤੁਹਾਨੂੰ ਜ਼ਿਆਦਾ ਹੀ ਪੈਸਿਆਂ ਦੀ ਜ਼ਰੂਰਤ ਹੈ, ਤੁਸੀਂ ਆਪ ਕਿਉਂ ਨਹੀਂ ਉੱਠ ਕੇ ਕਮਾਉਂਦੀਆਂ? ਤੁਹਾਨੂੰ ਕੀ ਹੱਥਾਂ ਪੈਰਾਂ ਤੁਹਾਡੇ ਚੱਲਦੇ ਨਹੀਂ ਹੈਗੇ? ਰੀਲਾਂ ਬਣਾਉਣ ਲੱਗੇ ਤਾਂ ਡਾਂਸ ਕਰਨ ਲੱਗੇ ਤੁਹਾਡੇ ਮੂਵਸ ਬੜੇ ਵਧੀਆ ਹੋ ਜਾਂਦੇ, ਲੱਕ ਬੜਾ ਵਧੀਆ ਘੁਮਾਇਆ ਜਾਂਦਾ, ਬਟ ਜਦੋਂ ਕਮਾਉਣ ਦੀ ਗੱਲ ਹੁੰਦੀ ਹੈ ਤੇ ਤੁਸੀਂ ਪਿੱਛੇ ਹਟ ਜਾਂਦੀਆਂ।
ਹਾਂ, ਹਾਂ।
ਹਨਾ, ਤੇ ਅਸੀਂ ਹਟ ਜਾਂਗਾ।
ਸਾਨੂੰ ਖਰਚਾ ਦਿਓ, ਅਸੀਂ ਹਟ ਜਾਂਗੇ।
ਵੀ ਕਿਉਂ ਭੱਤਾ ਬੰਨ੍ਹਿਆ ਤੁਹਾਡਾ? ਲੱਤਾਂ ਟੁੱਟੀਆਂ ਤੁਹਾਡੀਆਂ ਜਾਂ ਬਾਹਾਂ ਟੁੱਟੀਆਂ, ਤੁਹਾਡੇ ਤੋਂ ਕੰਮ ਨਹੀਂ ਹੁੰਦਾ, ਭਾਂਡੇ ਨਹੀਂ ਮਾਂਜੇ ਜਾਂਦੇ ਤੁਹਾਡੇ ਤੋਂ ਲੋਕਾਂ ਦੇ ਘਰਾਂ 'ਚ। ਆ ਜਿਹੜਾ ਇੰਨਾ ਭਈਆ ਯੂਪੀ ਤੋਂ ਆਉਂਦਾ, ਜਿਹੜੇ ਕੰਮ ਉਹ ਕਰਦਾ ਤੁਸੀਂ ਕਰ ਲਓ। ਹੈਂ, ਉਹ ਤਾਂ ਤੁਸੀਂ ਕਰਨੇ ਨਹੀਂ। ਤੇ ਉਹ ਤੁਹਾਨੂੰ ਇੱਜ਼ਤ ਵੀ ਚਾਹੀਦੀ ਹੈ ਸਮਾਜ 'ਚ, ਤੁਹਾਨੂੰ ਕੋਈ ਕਮੈਂਟਾਂ 'ਚ ਗਲਤ ਵੀ ਨਾ ਬੋਲੇ।
ਪੈਸੇ ਵੀ ਚਾਹੀਦੇ, ਇੱਜ਼ਤ ਵੀ ਚਾਹੀਦੀ, ਸਾਰਾ ਕੁਝ
ਚਾਹੀਦੀ ਹੈ ਵੀ ਗਲਤ ਵੀ ਨਾ ਕੋਈ ਕਮੈਂਟਾਂ 'ਚ ਬੋਲੇ। ਤੇ ਆਫ the camera ਤੁਹਾਡਾ ਬੜਾ ਕੁਝ ਚੱਲਦਾ।
ਬਹੁਤ ਬਹੁਤ ਕੁੜੀਆਂ ਗੰਦੀਆਂ ਨੇ ਜਿਹੜੇ ਗੰਦ ਪਾਉਂਦੀਆਂ ਸੀ। ਇਹ ਕਿਹਾ ਵੀ ਸਾਡੇ ਘਰੇ ਦੇ ਦਿਆ ਕਰੋ ਲੱਖ ਰੁਪਈਆ, ਹਟ ਜੂਗੀ।
ਸਾਰਾ ਜ਼ਿੰਮੇਵਾਰੀ ਸਾਰੀ ਮੁੰਡਿਆਂ ਤੇ। ਤੁਸੀਂ ਇਕੁਐਲਿਟੀ ਭਾਲਦੇ ਹੋ, ਉੱਦਾਂ ਕਹਿੰਦੇ ਸਾਨੂੰ ਜੈਂਡਰ ਇਕੁਐਲਿਟੀ ਚਾਹੀਦੀ ਹੈ, ਤੇ ਫਿਰ ਜਦੋਂ ਬਿੱਲ ਪੇ ਕਰਨਾ ਹੁੰਦਾ, ਫਿਰ ਮੁੰਡੇ ਵੱਲ ਕਿਉਂ ਦੇਖਿਆ ਜਾਂਦਾ? ਜੈਂਡਰ ਇਕੁਐਲਿਟੀ ਚਾਹੀਦੀ ਦੋਨਾਂ ਪਾਸੋਂ, ਫਿਰ ਬਿੱਲ ਵੀ 50-50 ਪੇ ਕਰੋ, ਘਰ ਦੇ ਖਰਚੇ ਵੀ 50-50 ਪੇ ਕਰੋ, ਲੇਕਿਨ ਆਪਾਂ ਨੂੰ ਜੈਂਡਰ ਇਕੁਐਲਿਟੀ ਚਾਹੀਦੀ ਹੈ, ਬਟ ਖਰਚੇ ਅਸੀਂ ਨਹੀਂ ਕਰਨਾ ਚਾਹੁੰਦੇ। ਠੀਕ ਹੈ ਜੀ, ਰਾਈਟਸ ਤਾਂ ਇਹਨਾਂ ਨੂੰ ਚਾਹੀਦੇ ਆ, ਬਟ ਅਸੀਂ ਜ਼ਿੰਮੇਵਾਰੀਆਂ ਨਹੀਂ ਚੱਕਣਾ ਚਾਹੁੰਦੇ। ਭੋਲੇ ਭਾਲੇ ਮੁੰਡਿਆਂ ਨੂੰ ਸ਼ਿਕਾਰ ਬਣਾ ਕੇ, ਆਪਣੀਆਂ ਅਦਾਵਾਂ ਦਿਖਾ ਕੇ ਕੀ ਕੀਤਾ ਜਾਂਦਾ? ਸਿਰਫ ਲੁੱਟਿਆ ਜਾਂਦਾ। ਵਿਆਹ ਤੋਂ ਪਹਿਲਾਂ ਵੀ ਤੇ ਵਿਆਹ ਤੋਂ ਬਾਅਦ ਵੀ ਐਲਮਨੀ ਦੇ ਨਾਂ ਤੇ ਲੁੱਟਿਆ ਜਾਂਦਾ ਹੈਗਾ।
ਖਰਚੇ ਮੰਗ ਰਹੀ। ਕਿੰਨੇ? ਥੋੜੇ ਜਿਹੇ ਦੇ।
ਲੁੱਟਿਆ ਜਾਂਦਾ ਹੈਗਾ। ਤਾਂ ਜੇ ਤੁਸੀਂ ਮੰਗ ਮੰਗ ਕੇ ਦਾਜ ਲੈ ਹੀ ਜਾਂਦੀਆਂ ਹੈਗੀਆਂ, ਤਾਂ ਉਹ ਦਾਜ ਦੀ ਵਰਤੋਂ ਜਿਹੜੀ ਤੁਸੀਂ ਸਾਰੇ ਇਕੱਠੇ ਮਿਲ ਕੇ ਕਰਦੇ ਹੋ, ਇਕੱਲੇ ਮੁੰਡੇ ਜਾਂ ਮੁੰਡੇ ਦੇ ਪਰਿਵਾਰ ਨੇ ਨਹੀਂ ਕੀਤੀ ਹੁੰਦੀ। ਤਾਂ ਪਹਿਲਾਂ ਮੰਗ ਮੰਗ ਕੇ ਦਾਜ ਲੈ ਜਾਂਦੀਆਂ ਤੇ ਬਾਅਦ 'ਚ ਕੋਈ ਰੌਲਾ ਰੱਪਾ ਹੋ ਜਾਏ ਤਾਂ ਸਾਡਾ ਜਿਹੜਾ ਖਰਚਾ ਹੋਇਆ ਉਹ ਸਾਨੂੰ ਵਾਪਸ ਚਾਹੀਦਾ। ਨਹੀਂ, ਮੁੰਡੇ ਵਾਲਿਆਂ ਦਾ ਕੋਈ ਖਰਚਾ ਨਹੀਂ ਹੋਇਆ ਹੁੰਦਾ, ਮੁੰਡੇ ਦਾ ਘਰ ਨਹੀਂ ਖਰਾਬ ਹੋਇਆ ਹੁੰਦਾ। ਤੁਸੀਂ ਕੀ ਸਮਝੋ, ਸਿਰਫ ਇਕੱਲਾ ਤੁਹਾਡੇ ਘਰ ਖਰਾਬ ਹੋਇਆ? ਜੇ ਡਿਵੋਰਸ ਹੁੰਦਾ, ਦੋ ਜਣਿਆਂ ਦਾ ਡਿਵੋਰਸ ਹੁੰਦਾ, ਚਾਹੇ ਕਿਸੇ ਦੀ ਵੀ ਗਲਤੀ ਕਰਕੇ ਹੋਵੇ, ਚਾਹੇ ਦੋਨਾਂ ਦੀ ਗਲਤੀਆਂ ਕਰਕੇ ਹੋਵੇ, ਲੇਕਿਨ ਮੁੰਡੇ ਨੂੰ ਕੀ ਮਿਲਦਾ? ਮੁੰਡੇ ਨੂੰ ਹਮੇਸ਼ਾ ਪੇ ਕਰਨਾ ਪੈਂਦਾ। ਮੈਂ ਔਰਤਾਂ ਦੇ ਵਿਰੋਧੀ ਨਹੀਂ ਹਾਂ, ਬਟ ਮੈਂ ਗਲਤ ਔਰਤਾਂ ਦੇ ਵਿਰੋਧੀ ਹਾਂ। ਠੀਕ ਹੈ ਜੀ। ਅੱਜ ਤੁਸੀਂ ਆਪਣੀ ਜੈਂਡਰ ਇਕੁਐਲਿਟੀ ਜਾਂ ਕੀ ਕਹਿ ਲਓ, ਆਜ਼ਾਦੀ ਦੇ ਨਾਂ 'ਤੇ ਜਿੰਨਾ ਕੁ ਗੰਦ ਫੈਲਾਇਆ ਹੋਇਆ, ਜਿੰਨਾ ਕੁ ਤੁਸੀਂ ਕੁਛ ਕਰ ਰਹੀਆਂ ਹੈਗੀਆਂ ਹੋ, ਸਾਰੀਆਂ ਸਾਰੀਆਂ ਕੁੜੀਆਂ ਦੀ ਗੱਲ ਨਹੀਂ ਕਰ ਰਹੀ, ਬਟ ਕਾਫੀ ਹੱਦ ਤੱਕ ਕੁੜੀਆਂ ਇੱਕ ਦੂਜੇ ਨੂੰ ਦੇਖ ਕੇ ਇਨਫਲੂਐਂਸ ਹੋ ਰਹੀਆਂ ਔਰ ਐਲਮਨੀ ਦੇ ਨਾਂ 'ਤੇ ਸਹੁਰਿਆਂ ਨੂੰ ਤੇ ਮੁੰਡੇ ਨੂੰ ਪਰੇਸ਼ਾਨ ਕੀਤਾ ਜਾਂਦਾ। ATUL SUBHASH ਵਾਲਾ ਕੇਸ ਦੇਖ ਲਓ, 3 ਕਰੋੜ ਦੀ ਐਲਮਨੀ ਮੰਗੀ ਤਾਂ ਬੰਦੇ ਨੇ ਦੁਖੀ ਹੋ ਕੇ ਸੁਸਾਈਡ ਕਰ ਲਈ ਤੇ ਉਹਨੇ
मैं तकरीबन 34 साल का हूँ, बैंगलोर में रहता हूँ। आज मैं सुसाइड कमिट करने जा रहा हूँ। इसका कारण पांच लोग हैं। पहला, प्रिंसिपल फैमिली कोर्ट जज जौनपुर रीता कौशिक। दूसरा, मेरी पत्नी निकिता सिंघानिया, जो कि एक्सेंचर कंपनी में काम करती है दिल्ली में।
ਤੇ ਉਹਨੇ ਆਪਣੀ ਵੀਡੀਓ ਦੇ ਵਿੱਚ ਕੀ ਕਿਹਾ, ਜਿਸ ਆ ਮੇਰੇ ਪੈਸਿਆਂ ਦਾ ਯੂਜ਼ ਹੀ ਮੈਨੂੰ ਪਰੇਸ਼ਾਨ ਕਰਨ ਨੂੰ ਕੀਤਾ ਜਾ ਰਿਹਾ ਤੇ ਇਹਨਾਂ ਦਾ ਜਿਹੜਾ ਇਹ ATM ਹੈ ਬੰਦ ਕਰਨ ਲੱਗਿਆ ਮੈਂ, ਤੇ ਉਹਨੇ ਸੁਸਾਈਡ ਕਰ ਲਈ। ਕਿਸੇ ਦਾ ਕੀ ਗਿਆ? ਮਾਂ ਪਿਓ ਦਾ ਪੁੱਤ ਚਲਾ ਗਿਆ। ਤੇ ਹੁਣ ਉਹ ਕੀ ਕਰੇਗੀ? ਕਿੱਥੋਂ ਲਏਗੀ 3 ਕਰੋੜ ਰੁਪਈਆ? ਮਹੀਨੇ ਦਾ ਬੰਦਾ ਖਰਚਾ ਦੇ ਰਿਹਾ, ਬਟ ਫਿਰ ਵੀ ਉਹਨੂੰ ਪਰੇਸ਼ਾਨ ਕੀਤਾ ਜਾ ਰਿਹਾ। ਕਿਉਂ? ਕਿਸ ਲਈ? ਕੀ ਤੁਸੀਂ ਆਪ ਨਹੀਂ ਕਮਾ ਸਕਦੇ? ਇੰਨੇ ਸਕਸ਼ਮ ਨਹੀਂ ਹੈਗੀਆਂ? ਤਾਂ ਇਹ ਜਿਹੜਾ ਧੰਦਾ ਚਲਾਇਆ ਹੋਇਆ, ਐਲਮਨੀ ਦੇ ਨਾਂ ਤੇ ਐਕਸਟੋਰਸ਼ਨ ਦਾ, ਕਾਈਂਡਲੀ ਇਹਨੂੰ ਬੰਦ ਕੀਤਾ ਜਾਵੇ। ਮੈਂ ਫਿਰ ਕਹਿ ਦਿੰਦੀ ਹਾਂ, ਮੈਂ ਕਿਸੇ ਦੇ ਔਰਤ ਦੇ, ਕਿਸੇ ਕੁੜੀ ਦੇ ਵਿਰੋਧੀ ਨਹੀਂ ਹਾਂ, ਬਟ ਜਿਹੜੀਆਂ ਕੁੜੀਆਂ ਗਲਤ ਕਰਦੀਆਂ, ਆਪਣੇ ਆਪਣੇ ਹੱਕਾਂ ਦਾ ਗਲਤ ਇਸਤੇਮਾਲ ਕਰਦੀਆਂ ਹੈਗੀਆਂ, ਠੀਕ ਹੈ ਜੀ, ਮੁੰਡਿਆਂ ਦੇ ਖਿਲਾਫ ਜਿੰਨੇ ਵੀ ਕਾਨੂੰਨ ਹੈ, ਮੁੰਡਿਆਂ ਦੇ ਅੱਗੇ ਜਿੰਨੇ ਵੀ ਕਾਨੂੰਨ ਬਣੇ ਹੋਏ ਹੈ, ਉਹਨਾਂ ਨੂੰ ਗਲਤ ਯੂਜ਼ ਕੀਤਾ ਜਾਂਦਾ, ਉਹਨਾਂ ਦਾ ਮਿਸਯੂਜ਼ ਕੀਤਾ ਜਾਂਦਾ ਹੈਗਾ। ਕਾਨੂੰਨ ਤੁਹਾਡੀ ਸੁਰੱਖਿਆ ਲਈ ਬਣੇ ਸੀ, ਨਾ ਕਿ ਕਿਸੇ ਨੂੰ ਤੰਗ ਪਰੇਸ਼ਾਨ ਕਰਨ ਲਈ। ਤਾਂ ਕਾਨੂੰਨ ਜਿਹੜੇ ਬਣਾਉਣੇ ਹੈਗੇ ਆ, ਹੋਰ ਵੀ ਬਣਾਉਣੇ ਚਾਹੀਦੇ ਆ ਵੀ ਜੇ ਮੁੰਡੇ ਨੂੰ ਗਲਤ ਤਰੀਕੇ ਨਾਲ ਪਰੇਸ਼ਾਨ ਕੀਤਾ ਜਾ ਰਿਹਾ ਤਾਂ ਮੁੰਡਾ ਵੀ ਕੋਈ ਸਟੈਪ ਲੈ ਸਕੇ। ਬਟ ਇਸ ਤਰ੍ਹਾਂ ਦਾ ਕੋਈ ਆਪਣੇ ਇੰਡੀਆ ਦੇ ਵਿੱਚ ਕਾਨੂੰਨ ਮੇਰੇ ਹਿਸਾਬ ਨਾਲ ਨਹੀਂ ਹੈਗਾ। ਤੇ ਦੂਸਰੇ ਪਾਸੇ ਕੁੜੀਆਂ ਨੂੰ ਆਪਣੀ ਹਰਕਤਾਂ ਵੱਲ ਧਿਆਨ ਦੇਣਾ ਚਾਹੀਦਾ, ਆਪਣਾ ਘਰ ਵਸਾਉਣ 'ਤੇ ਧਿਆਨ ਦੇਣਾ ਚਾਹੀਦਾ, ਨਾ ਕਿ ਅਸੀਂ ਘਰ ਉਜਾੜ ਕੇ ਐਕਸਟੋਰਸ਼ਨ ਮਨੀ ਲਈਏ, ਚਾਹੇ ਉਹ ਗੁਰਕੌਰ ਵਾਲਾ ਕੇਸ ਹੋਵੇ ਤੇ ਚਾਹੇ ATUL SUBHASH ਵਾਲਾ ਕੇਸ ਹੋਵੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਕਹਿਣਾ ਚਾਹੂੰਗੀ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।